ਸ਼ਿਵ।
ਕੀ ਮਾਮਲਾ ਕੀ ਹੈ ਸਾਰਾ ਜਿਹੜਾ ਤੁਹਾਡੇ ਨਾਲ ਹੋਇਆ?
ਪਰ ਕੱਲ ਸਨੈਚਿੰਗ ਹੋਈ ਸੀ ਮੇਰੇ ਨਾਲ ਟੰਡਾਰੀ ਸਟੇਸ਼ਨ ਤੇ।
ਤੇ ਕਿਵੇਂ ਹੋਈ ਸਨੈਚਿੰਗ ਉਹ?
ਸਟੇਸ਼ਨ 10 ਕਦਮ ਅੱਗੇ ਜਾ ਕੇ ਤਿੰਨ ਮੁੰਡੇ ਸੀਗੇ, ਉਹਨਾਂ ਨੇ ਖੋਇਆ ਫੋਨ।
ਤੁਸੀਂ ਸਟੇਸ਼ਨ ਕੀ ਕਰਨ ਗਏ ਸੀ?
ਮੁੰਡੇ ਨੂੰ ਛੱਡਣ ਗਿਆ ਸੀਗਾ, ਯਾਰ ਦੋਸਤ ਸੀਗਾ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
12:30, ਸਾਢੇ ਬਾਰਾਂ ਦੀ।
ਜਿਨ੍ਹਾਂ ਨੇ ਤੁਹਾਡੇ ਨਾਲ ਸਨੈਚਿੰਗ ਕੀਤੀ, ਉਹ ਕਿੰਨੇ ਗਿਣਤੀ 'ਚ ਸੀ?
ਤਿੰਨ ਜਣੇ।
ਤੇ ਕਿਵੇਂ ਸਨੈਚਿੰਗ ਕੀਤੀ ਉਹਨਾਂ ਨੇ ਤੁਹਾਡੇ ਨਾਲ?
ਚਲਦੀ ਬਾਈਕ ਉਹਨਾਂ ਪਹਿਲੇ ਟੋਕਾ ਮਾਰਿਆ, ਉਹਦੇ ਬਾਅਦ ਜਾ ਕੇ ਅੱਗੇ ਜਾ ਕੇ ਉਹਨਾਂ ਨੇ ਰੋਕ ਲਿਆ ਸੀਗਾ ਮੈਨੂੰ।
ਕਿੱਥੇ ਟੋਕਾ ਮਾਰਿਆ ਤੁਹਾਡੇ?
ਇਹ ਟੰਡਾਰੀ ਸਟੇਸ਼ਨ ਦੇ 10 ਕਦਮ ਅੱਗੇ ਜਾ ਕੇ।
ਕਿਹੜੇ ਸਰੀਰ ਦੇ ਅੰਗ ਤੇ ਟੋਕਾ ਮਾਰਿਆ?
ਆ ਪਿੱਛੇ ਮਾਰਿਆ ਸੀਗਾ।
ਅੱਛਾ, ਚਲੋ ਪਿੱਛੇ ਮਾਰਿਆ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਅੱਗੇ ਭੱਜ ਗਿਆ, ਬਾਈਕ ਭਜਾ ਲਈ ਮੈਂ। ਉਹਦੇ ਬਾਅਦ ਉਹਨੇ ਘੇਰ ਲਿਆ ਅੱਗੇ ਜਾ ਕੇ ਠੇਕੇ ਤੇ। ਹਾਂਜੀ।
ਫਿਰ ਕੀ ਤੁਹਾਡੇ ਨਾਲ ਕੀ ਲੁੱਟ ਹੋਈ ਹੈ?
ਮੋਬਾਈਲ 4600 ਰੁਪਏ ਤੇ ਪਰਸ।
ਕਿਹੜਾ ਮੋਬਾਈਲ ਸੀ ਤੁਹਾਡੇ ਕੋਲੇ?
Oppo A54।
ਕਿੰਨੇ ਕੁ ਦੀ ਕੀਮਤ ਸੀ ਉਹਦੀ?
16,000।
ਤੇ ਜਿਹੜਾ ਤੁਹਾਡੇ ਤੋਂ ਮੋਬਾਈਲ ਲੁੱਟਿਆ ਗਿਆ, ਉਸ ਤੋਂ ਬਾਅਦ ਵੀ ਕੁਝ ਤੁਹਾਡੇ ਨਾਲ ਨੁਕਸਾਨ ਹੋਇਆ?
ਨਹੀਂ, ਉਹਦੇ ਬਾਅਦ ਚਾਬੀ ਮੰਗੇ, ਮੈਂ ਚਾਬੀ ਪਹਿਲੇ ਸੁੱਟਤੀ ਸੀਗੀ।
ਕੋਈ ਪੈਸਾ ਵਗੈਰਾ ਲੁੱਟਿਆ ਤੁਹਾਡੇ ਤੋਂ?
4600 ਰੁਪਏ।
ਤੇ ਇਸ ਦੀ ਕੰਪਲੇਂਟ ਤੁਸੀਂ ਪੁਲਿਸ ਨੂੰ ਦਿੱਤੀ ਹੈ?
ਹਾਂਜੀ।
ਕਿਹੜੇ ਥਾਣੇ ਨੂੰ ਕੰਪਲੇਂਟ ਕੀਤੀ ਹੈ ਤੁਸੀਂ?
ਕੰਗਣਵਾਲ।
ਤੇ ਕੀ ਕਹਿਣਾ ਅਧਿਕਾਰੀਆਂ ਦਾ?
ਇਨਸਾਫ ਚਾਹੀਦਾ।
ਇਨਸਾਫ ਤਾਂ ਤੁਹਾਨੂੰ ਚਾਹੀਦਾ ਹੈ। ਜਿਵੇਂ ਕਿ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ, ਗੁੰਡਾਗਰਦੀ ਖਤਮ ਹੈ, ਲੁੱਟ ਖੋਹਾਂ ਬੰਦ ਨੇ, ਜ਼ੀਰੋ ਟੋਲਰੈਂਸ ਹੈ, ਵੀ ਸੁੱਖ ਸ਼ਾਂਤੀ ਹੈ, ਲੋਕ ਸੁਰੱਖਿਆ 'ਚ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਦਾਂ ਕੁਝ ਹੈ?
ਕੁਝ ਵੀ ਨਹੀਂ ਹੈਗਾ, ਸਾਰਾ ਸਰੇਆਮ ਹੋ ਰਿਹਾ।
ਪੰਜਾਬ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਪੰਜਾਬ ਦੇ ਵਿੱਚ ਕੋਈ ਗੁੰਡਾਗਰਦੀ ਨਹੀਂ ਹੈ, ਨਸ਼ਾ ਖਤਮ ਹੋ ਗਿਆ ਹੈ, ਜ਼ੀਰੋ ਟੋਲਰੈਂਸ ਹੈ, ਲੋਕ ਸੁਰੱਖਿਅਤ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਸੁਰੱਖਿਅਤ ਨਹੀਂ ਹੈਗਾ।
ਜੋ ਤੁਹਾਡੇ ਨਾਲ ਹੋਇਆ, ਤੁਸੀਂ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ।
ਕਿੱਦਾਂ ਇਨਸਾਫ ਚਾਹੀਦਾ? ਜਿਨ੍ਹਾਂ ਨੇ ਤੁਹਾਡੇ ਨਾਲ ਲੁੱਟ ਕੀਤੀ, ਉਹਨਾਂ ਬਾਰੇ ਦੱਸੋ, ਕੀ ਇਨਸਾਫ ਚਾਹੀਦਾ ਤੁਹਾਨੂੰ?
ਉਹ ਫੜੇ ਜਾਣ, ਮੇਰਾ ਸਮਾਨ ਜਿਹੜਾ ਗਿਆ ਵਾ ਉਹ ਚਾਹੀਦਾ।
ਹਫਤਾ ਹੋ ਗਿਆ ਤੁਹਾਨੂੰ, ਕੋਈ ਉਮੀਦ ਹੈ?
ਹਜੇ ਤਾਂ ਕੋਈ ਉਮੀਦ ਨਹੀਂ ਆਈ, ਨਾ ਕੋਈ ਫੋਨ ਕੀਤਾ ਥਾਣੇ ਤੋਂ।